ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਨੇ ਸਾਨੂੰ ਆਪਣੀਆਂ ਬਹੁਤ ਸਾਰੀਆਂ ਕਰਾਮਾਤਾਂ ਦੇ ਨਾਲ ਸਾਨੂੰ ਯਕੀਨ ਦਿਲਾਇਆ ਹੈ ਕਿ ਉਹ ਅੱਜ ਵੀ ਮੌਜੂਦ ਹਨ, ਪਰ ਮੰਦਭਾਗੇ ਕਈ ਲੋਕ ਇਹੋ ਜਿਹੇ ਯਕੀਨ ਚਮਤਕਾਰਾਂ ਤੇ ਯਕੀਨ ਨਹੀਂ ਕਰਨਾ ਚਾਹੁੰਦੇ। ਕਈ ਲੋਕ ਗੁਰਾਂ ਦੀਆਂ ਸ਼ਕਤੀਆਂ ਤੇ ਸ਼ੱਕ ਕਰਦੇ ਹਨ। ਇਹ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਸਹਾਇਕ ਹੋਵੇਗੀ ਜੋ ਐਸੀਆਂ ਕਰਾਮਾਤਾਂ ਤੇ ਸ਼ੰਕਾ ਕਰਦੇ ਹਨ। ਅੱਜ ਅਸੀਂ ਤੁਹਾਡੇ ਨਾਲ ਕੀਨੀਆ ਦੇ ਸ਼ਹਿਰ ਮਕੈਂਡੋ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਚਲੋ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਬਾਰੇ ਵਿੱਚ। ਇੱਕ ਵਾਰ ਇੰਡੀਆ ਤੋਂ ਰਾਮਗੜ੍ਹੀਆ ਸਿੱਖ ਰੇਲਵੇ ਲਾਈਨ ਵਿਛਾਉਣ ਦੇ ਲਈ ਕੀਨੀਆ ਵਿੱਚ ਗਏ। ਉਹ ਉੱਥੇ ਇੱਕ ਸ਼ਹਿਰ ਮਕੈਂਡੋ ਵਿੱਚ ਗਏ। ਉਹ ਇੰਡੀਆ ਵਿੱਚ ਆਪਣਾ ਪੂਰਾ ਪਰਿਵਾਰ ਛੱਡ ਕੇ ਕੀਨੀਆ ਗਏ ਸਨ। ਉਹ ਆਪਣੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਲੈ ਗਏ। ਉਸ ਸਮੇਂ ਕੀਨੀਆ ਵਿੱਚ ਕੋਈ ਵੀ ਗੁਰਦੁਆਰਾ ਨਹੀਂ ਸੀ। ਉਹਨਾਂ ਨੇ ਸੋਚਿਆ, ਕੰਮਕਾਰ ਕਰਕੇ ਅਸੀਂ ਆਪਣੇ ਦੇਸ਼ ਤੇ ਪਰਿਵਾਰ ਤੋਂ ਦੂਰ ਤਾਂ ਜਾ ਹੀ ਰਹੇ ਹਾਂ, ਪਰ ਅਸੀਂ ਆਪਣੇ ਗੁਰ ਤੋਂ ਦੂਰ ਨਹੀਂ ਜਾਣਾ। ਇਸ ਲਈ ਉਹ ਆਪਣੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਾਲ ਹੀ ਲੈ ਗਏ। ਉੱਥੇ ਜਾ ਕੇ ਉਹਨਾਂ ਨੇ ਇੱਕ ਵਧੀਆ ਜਿਹੀ ਜਗ੍ਹਾ ਦੇਖ ਕੇ ਇੱਕ ਕਮਰਾ ਲੈ ਲਿਆ ਅਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖ ਦਿੱਤਾ ਤੇ ਕੀਨੀਆ ਦੇ ਰਹਿਣ ਵਾਲੇ ਕਿਸੇ ਆਦਮੀ ਨੂੰ ਉਸ ਦਾ ਪਹਿਰੇਦਾਰ ਰੱਖ ਲਿਆ। ਉਹ ਸਾਰੇ ਸਿੱਖ ਅੰਮ੍ਰਿਤ ਵੇਲੇ ਕਮਰੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਅਤੇ ਨਿਤਨੇਮ ਕਰਕੇ ਹੁਕਮਨਾਮਾ ਲੈ ਕੇ ਆਪਣੇ ਕੰਮਾਂ ਕਾਰਾਂ ਨੂੰ ਚਲੇ ਗਏ। ਉਦੋਂ ਉਹ ਜਦੋਂ ਉਹ ਸ਼ਾਮ ਨੂੰ ਆਪਣਾ ਕੰਮ ਖਤਮ ਕਰਦੇ ਸਨ ਤਾਂ ਫਿਰ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਸੁਖਾਸਨ ਕਰਦੇ ਸਨ। ਇੱਕ ਦਿਨ ਉਹ ਸਾਰੇ ਸ਼ਾਮ ਨੂੰ ਗੁਰੂ ਸਾਹਿਬ ਦਾ ਸੁਖਾਸਨ ਕਰਨਾ ਭੁੱਲ ਗਏ। ਉਹ ਸਵੇਰ ਦਾ ਪ੍ਰਕਾਸ਼ ਤਾਂ ਕਰ ਗਏ ਸੀ, ਇਹ ਸ਼ਾਮ ਨੂੰ ਬਹੁਤ ਥੱਕ ਗਏ, ਇਸ ਲਈ ਬਿਨਾਂ ਪ੍ਰਕਾਸ਼ ਕੀਤੇ ਹੀ ਆਪਣੇ ਘਰਾਂ ਨੂੰ ਚਲੇ ਗਏ। ਅੱਧੀ ਰਾਤ ਹੋਈ ਤਾਂ ਅਚਾਨਕ ਸਿੱਖ ਨੂੰ ਯਾਦ ਆਇਆ ਕਿ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸੁਖਾਸਨ ਤਾਂ ਕੀਤਾ ਹੀ ਨਹੀਂ। ਉਹਨਾਂ ਵਿੱਚੋਂ ਬਹੁਤ ਉਹਨਾਂ ਕੋਲੋਂ ਬਹੁਤ ਬੜੀ ਭੁੱਲ ਹੋ ਚੁੱਕੀ ਸੀ। ਅੱਧੀ ਰਾਤ ਨੂੰ ਹੀ ਸਾਰੇ ਸਿੱਖ ਇਕੱਠੇ ਹੋ ਕੇ ਉੱਥੇ ਗਏ। ਕੀਨੀਆ ਦਾ ਪਹਿਰੇਦਾਰ ਉਹਨਾਂ ਨੂੰ ਕਹਿੰਦਾ, ਤੁਸੀਂ ਅੱਧੀ ਰਾਤ ਇੱਥੇ ਕੀ ਕਰਨ ਆਏ ਹੋ? ਸਿੱਖ ਸਾਹਿਬ ਕਹਿਣ ਲੱਗੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਕਰਨ ਆਏ ਹਾਂ, ਕਿਉਂਕਿ ਅਸੀਂ ਅੱਜ ਭੁੱਲ ਗਏ ਸੀ, ਇਸ ਲਈ ਹੁਣ ਆਏ ਹਾਂ। ਇਹ ਸੁਣ ਕੇ ਪਹਿਰੇਦਾਰ ਕਹਿੰਦਾ, ਸੁਖਾਸਨ ਤਾਂ ਬਾਬਾ ਜੀ ਕਰ ਗਏ ਹਨ। ਬਹੁਤ ਹੈਰਾਨ ਹੋਏ, ਕਹਿੰਦੇ, ਅੱਛਾ, ਸਾਡੇ ਵਿੱਚੋਂ ਤਾਂ ਕੋਈ ਨਹੀਂ ਆਇਆ, ਫਿਰ ਸੁਖਾਸਨ ਕੌਣ ਕਰ ਗਿਆ? ਦੱਸੋ ਕਿਹੜੇ ਬਾਬਾ ਜੀ ਕਰ ਗਏ ਹਨ? ਉਹ ਉਹਨਾਂ ਨੂੰ ਕਮਰੇ ਅੰਦਰ ਲੈ ਗਏ। ਉਸ ਕਮਰੇ ਦੇ ਸਾਹਮਣੇ ਦੀਵਾਰ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਵੱਡੀ ਤਸਵੀਰ ਲੱਗੀ ਹੋਈ ਸੀ। ਉਹ ਪਹਿਰੇਦਾਰ ਕਹਿੰਦਾ, ਇਹ ਬਾਬਾ ਜੀ ਆਏ ਸਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਕਰਨ, ਮੈਂ ਆਪਣੇ ਅੱਖੀਂ ਦੇਖਿਆ ਹੈ। ਜਦੋਂ ਇਹ ਸੁਣਿਆ ਤਾਂ ਜਿੰਨੇ ਵੀ ਸਿੱਖ ਉੱਥੇ ਮੌਜੂਦ ਸਨ, ਸਾਰਿਆਂ ਦੀਆਂ ਅੱਖਾਂ ਵਿੱਚੋਂ ਨੀਰ ਵਗਣ ਲੱਗ ਪਿਆ। ਸਾਰਿਆਂ ਦੇ ਮਨਾਂ ਵਿੱਚ ਇੱਕ ਹੀ ਆਵਾਜ਼ ਆ ਰਹੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਤੁਹਾਨੂੰ ਗੁਰੂਆਂ ਦਾ ਗੁਰੂ ਕਹਿੰਦੇ ਹਨ। ਸਾਰੀ ਦੁਨੀਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ, ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਦੀ ਹੈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਮੱਥਾ ਟੇਕ ਕੇ ਗਏ ਹਨ। ਅੱਜ ਉਹ ਅਚਾਨਕ ਸਥਾਨ ਮਕੈਂਡੋ ਸਾਹਿਬ ਨਾਲ ਜਾਣਿਆ ਜਾਂਦਾ ਹੈ। ਉੱਥੇ ਦੇ ਲੋਕ ਮਕੈਂਡੋ ਸ਼ਹਿਰ ਨੂੰ ਮਕੈਂਡੋ ਸਾਹਿਬ ਦੇ ਨਾਮ ਨਾਲ ਬੁਲਾਉਂਦੇ ਹਨ। ਉਹ ਕਹਿੰਦੇ ਹਨ ਕਿ ਇੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਆਏ ਸਨ। ਉਹ ਉਸ ਗੁਰਦੁਆਰੇ ਦੇ ਜਿੰਨੇ ਵੀ ਸੇਵਾਦਾਰ ਹਨ, ਉਹ ਸਾਰੇ ਉੱਥੇ ਦੇ ਰਹਿਣ ਵਾਲੇ ਅਤੇ ਸਾਰੇ ਹੀ ਗੁਰਸਿੱਖ ਹਨ, ਸਜੇ ਹੋਏ ਹਨ। ਉਸ ਨਾਲ ਉਸ ਗੁਰਦੁਆਰੇ ਵਿੱਚ ਬਹੁਤ ਸਾਰੀ ਸੰਗਤ ਆਉਂਦੀ ਹੈ, ਭਾਵਨਾ ਬਣਾ ਕੇ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਤੇ ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਆਪ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਰੇ ਹੀ ਗੁਰਸਿੱਖ ਸਜੇ ਹੋਏ ਹਨ। ਉਸ ਗੁਰਦੁਆਰੇ ਵਿੱਚ ਬਹੁਤ ਸਾਰੀ ਸੰਗਤ ਆਉਂਦੀ ਹੈ ਕਿ ਭਾਵਨਾ ਬਣਾ ਕੇ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਆਪ ਕਲਗੀਆਂ ਵਾਲੇ ਨੇ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।